ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਸਾਥੀ ਰਿਹਾ ਕਰੋ। ਸਰਕਾਰ ਮੁਰਦਾਬਾਦ, ਮੁਰਦਾਬਾਦ। ਰਿਹਾ ਕਰੋ, ਸਾਡੇ ਸਾਥੀਆਂ ਨੂੰ ਰਿਹਾ ਕਰੋ। ਕਿਲੋਮੀਟਰ ਸਕੀਮਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ। ਰੱਜ ਕੇ ਪਿੱਟੋ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਰੱਜ ਕੇ ਪਿੱਟੋ, ਹਾਏ। ਮਿਨਿਸਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁੱਟੂ ਟੋਲੇ ਮੁਰਦਾਬਾਦ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਸਾਥੀਆਂ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਾਡੇ ਸਾਥੀਆਂ ਨੂੰ ਰਿਹਾ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮਿਨਿਸਟਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਲਜੀਤ ਸਿੰਘ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਬਾਈਲ ਚਲਾਉਂਦੇ ਨੇ ਗਿਆਨ ਸਿੰਘ ਹੁਣੀ, ਉਹਨਾਂ ਦਾ ਜ਼ਿਆਦਾ ਨਹੀਂ, ਇਹ ਚੰਗਾ ਨਹੀਂ ਨਾ। ਤੇ ਤੁਹਾਡੀਆਂ ਹੀ ਫੋਟੋਆਂ ਆਉਣੀਆਂ, ਤੁਸੀਂ ਕਹਿਣਾ ਚਾਚਾ ਖਲੋਤਾ ਈ। ਬਾਕੀ ਸਾਥੀ ਜੀ, ਸਾਰੇ ਸਾਥੀਆਂ ਨੂੰ ਪਤਾ ਆ, ਬੇਕਸੂਰ ਮੁਲਾਜ਼ਮ ਸਾਡੇ, ਆਗੂ ਸਾਡੇ, ਜਿਹੜੇ ਬੰਦੇ ਗਿਆਰਾਂ ਵਜੇ ਗੇਟ ਰੈਲੀ ਕਰਨੀ ਸੀ, ਚਿਹਰਾ ਜਿਹੜਾ ਉਹ ਬੇਨਕਾਬ ਕਰਨਾ ਸੀ ਗੇਟ ਰੈਲੀਆਂ ਕਰਕੇ। ਪਤਾ ਨਹੀਂ ਕਿਹੜਾ ਉਹਨਾਂ ਨੂੰ ਸਲਾਹ ਦੇਣ ਵਾਲਾ ਸਰਕਾਰ ਨੂੰ ਕੀ।
ਕੀ ਨਾਮ ਤੁਹਾਡਾ? ਮੇਰਾ ਨਾਮ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ roadways Punbus P R T C contract worker union ਪੱਚੀ ਬਟਾ ਗਿਆਰਾਂ ਦਾ ਮੈਂ ਸਰਪ੍ਰਸਤ ਹਾਂ ਬਟਾਲੇ ਡਿਪੂ ਤੋਂ। ਔਰ ਅੱਜ ਜਿਹੜਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਇਹ ਸਾਨੂੰ ਕਰਨ ਵਾਸਤੇ ਮਜਬੂਰ ਕੀਤਾ ਗਿਆ ਕਿਉਂਕਿ ਅਠਾਈ ਤਰੀਕ ਨੂੰ ਕਿਲੋਮੀਟਰ ਸਕੀਮਾਂ ਦਾ ਟੈਂਡਰ ਖੁੱਲਣਾ ਸੀ। ਉਹਦੇ ਵਿਰੋਧ ਦੇ ਵਿੱਚ ਅਸੀਂ ਗਿਆਰਾਂ ਵਜੇ ਗੇਟ ਰੈਲੀ ਕਰਨੀ ਸੀ, ਪਰ ਸਰਕਾਰ ਨੇ ਸਮਝ ਨਹੀਂ ਆਈ ਸਾਨੂੰ ਕਿ ਸਾਡੇ ਪੀਸਫੁਲੀ ਜਿਹੜੇ ਪ੍ਰੋਟੈਸਟ ਨੇ ਉਹਨਾਂ ਨੂੰ ਦੱਬਣ ਵਾਸਤੇ, ਗੇਟ ਰੈਲੀਆਂ ਨੂੰ ਦੱਬਣ ਵਾਸਤੇ ਸਾਡੇ ਲੀਡਰ ਜਿਹੜੇ ਨੇ, ਸੂਬਾ ਆਗੂ ਨੇ, ਤਕਰੀਬਨ ਪੰਜਾਬ ਦੇ ਵਿੱਚ ਸਤਾਈ ਡਿਪੂਆਂ ਦੇ ਸੂਬਾ ਆਗੂ ਜਿਹੜੇ ਆ ਉਹ ਰਾਉਂਡ ਅਪ ਕਰ ਲਏ ਨੇ। ਔਰ ਖੁਦ ਮੈਨੂੰ ਵੀ ਸਵੇਰੇ ਚਾਰ ਵਜੇ ਸਾਡੇ ਘਰ ਪੁਲਿਸ ਆਈ, ਮੈਂ ਅਰੈਸਟ ਸੀਗਾ, ਮੇਰੇ ਘਰ ਕੋਈ ਪ੍ਰੋਗਰਾਮ ਸੀ, ਮੈਨੂੰ ਵੀ ਰਾਉਂਡ ਅਪ ਕਰਨ ਆਏ ਸੀ। ਚਲੋ, ਉਹਦੀ ਐਵਜ ਦੇ ਵਿੱਚ ਸਾਡੇ ਸਾਰੇ ਪੰਜਾਬ ਦੇ ਵਰਕਰਾਂ 'ਚ ਰੋਸ ਹੈ ਕਿ ਸਾਡੇ ਸਾਥੀਆਂ ਨੂੰ ਜਿਹੜਾ ਵਾ ਫੌਰੀ ਤੌਰ ਤੇ ਛੱਡਿਆ ਜਾਵੇ ਤੇ ਜੇ ਕੋਈ ਗੱਲਬਾਤ ਕਰਨੀ ਹੈ ਤੇ ਉਹ ਟੇਬਲ ਟਾਕ ਕੀਤੀ ਜਾਵੇ। ਉਹਦੇ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਸਾਡੀ ਪਨਬਸ, P R T C ਤੇ ਪੰਜਾਬ ਰੋਡਵੇਜ਼ ਜਿਹੜੀ ਆ ਮੁਕੰਮਲ ਹੜਤਾਲ ਤੇ।
ਅੱਜ ਤੇ ਬਿਲਕੁਲ ਮੁਕੰਮਲ ਹੜਤਾਲ ਕੀਤੀ ਹੈ, ਉਹਦੀ
ਮੁਕੰਮਲ ਹੜਤਾਲ ਆ ਜੀ ਔਰ ਇਹ ਲਗਾਤਾਰ ਜਾਰੀ ਰਹੂਗੀ ਜਿੰਨਾ ਚਿਰ ਸਰਕਾਰ ਕੋਈ ਸਾਡੇ ਕਿਲੋਮੀਟਰ ਸਕੀਮ ਦੇ ਟੈਂਡਰ ਰੱਦ ਨਹੀਂ ਕਰਦੀ, ਸਾਡੇ ਵਰਕਰਾਂ ਨੂੰ ਪੱਕੇ ਨਹੀਂ ਕਰਦੀ, ਸਾਡੇ ਵਰਕਰਾਂ ਨੂੰ ਜਿਹੜੇ ਫੜੇ ਹੋਏ ਸਾਥੀ ਨੇ ਰਾਉਂਡ ਅਪ ਕੀਤੇ, ਉਹਨਾਂ ਨੂੰ ਬਗੈਰ ਕਿਸੇ ਸਮਝੌਤੇ ਤੋਂ ਰਿਹਾ ਨਹੀਂ ਕਰਦੇ।
ਜਗਦੀਪ ਸਿੰਘ, ਮੈਂ ਬਟਾਲਾ ਡਿਪੂ ਤੋਂ ਸੈਕਟਰੀ। ਸਾਨੂੰ ਜਦੋਂ ਅੱਜ ਸਵੇਰੇ ਪਤਾ ਲੱਗਾ ਵੀ ਸਾਡੇ ਕੁਝ ਸਾਥੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਏ ਆ, ਅੱਜ ਗੇਟ ਰੈਲੀ ਕਰਨੀ ਸੀ ਅਸੀਂ ਕਿਲੋਮੀਟਰ ਸਕੀਮ ਦੇ ਵਿਰੋਧ ਦੇ ਵਿੱਚ, ਤੇ ਉਹਦੇ ਕਰਕੇ ਸਵੇਰ ਤੋਂ ਹੀ ਜਿਹੜਾ ਅਸੀਂ ਡਿਪੂ ਬੰਦ ਕਰਤੇ ਤੁਰੰਤ, ਜਿਹਦੇ ਕਰਕੇ ਅੱਜ ਹੜਤਾਲ ਸਾਨੂੰ ਕਰਨ ਲਈ ਸਰਕਾਰ ਨੇ ਮਜਬੂਰ ਕਰਤਾ। ਤੇ ਆਉਣ ਵਾਲਾ ਜਿਹੜਾ ਵਾ ਜਿੰਨਾ ਚਿਰ ਤੱਕ ਸਾਡੇ ਉਹ ਸਾਥੀ ਛੱਡੇ ਨਹੀਂ ਜਾਂਦੇ ਤੇ ਚਾਹੇ ਇਹ ਟੈਂਡਰ ਰੱਦ ਨਹੀਂ ਕੀਤਾ ਜਾਂਦਾ, ਓਨਾ ਚਿਰ ਡਿਪੂ ਇਹ ਬੰਦ ਹੀ ਰਹਿਣਗੇ।